ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਵਿੱਚ ਦਾਣਾ ਮੰਡੀ ਦੇ। ਪਿਛਲੇ ਦਿਨਾਂ ਦੇ ਵਿੱਚ ਮੌਸਮ ਦੀ ਤਕਨੀਕੀ ਖਰਾਬੀ ਕਰਕੇ ਰੁਕ ਰੁਕ ਕੇ ਜਿਹੜੀ ਬਾਰਿਸ਼ ਹੋਈ ਹੈ, ਉਸ ਦੇ ਕਾਰਨ ਜਿਹੜਾ ਕਿ ਕਿਸਾਨਾਂ ਦਾ ਬਹੁਤ ਨੁਕਸਾਨ ਹੋਇਆ। ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਜਿਹੜੀਆਂ ਇਹ ਤਸਵੀਰਾਂ ਜਿਹੜੀਆਂ ਵਿਖਾ ਦਿੱਤੀਆਂ ਜਾਣ। ਤੁਸੀਂ ਦੇਖ ਸਕਦੇ ਹੋ ਕਿ ਦਾਣਾ ਮੰਡੀ ਦੇ ਵਿੱਚ ਜਿਹੜੀ ਆ ਕਿਸਾਨਾਂ ਵੱਲੋਂ ਜਿਹੜੀ ਕਣਕ ਲਿਆਂਦੀ ਗਈ ਸੀ, ਸੋ ਉਸ ਨੂੰ ਜਿਹੜਾ ਮਤਲਬ ਖਰੀਦਿਆ ਗਿਆ ਸੀ ਮਤਲਬ ਆੜ੍ਹਤੀਆਂ ਵੱਲੋਂ, ਉਸ ਦਾ ਬਹੁਤ ਵੱਡਾ ਜਿਹੜਾ ਨੁਕਸਾਨ ਹੋਇਆ। ਸੋ ਸਾਡੇ ਨਾਲ ਇਸ ਮਤਲਬ ਕਲਾਨੌਰ ਦੇ ਵਿੱਚ ਦਾਣਾ ਮੰਡੀ ਦੇ ਵਿੱਚ ਮੌਜੂਦ ਕੁਝ ਲੋਕ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਹੜੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ।
ਹਾਂਜੀ।
ਇਹ ਕਿਵੇਂ ਭਾਜੀ ਫਿਰ ਮਾਰਕੀਟ ਦਾ ਫਰਕ ਪੈਂਦਾ ਤੇ ਜਿਹੜਾ ਨੁਕਸਾਨ?
ਦੇਖੋ ਜੀ, ਕੋਈ ਵੀ ਕੰਮ ਹੈ, ਕੋਈ ਕੰਮ ਆ, ਮੁਸ਼ਕ ਆਉਣੀ ਆਉਣੀ ਆ, ਫਿਰ ਇਹ ਪਰੇਸ਼ਾਨੀ ਰਹਿੰਦੀ ਲੋਕਾਂ ਨੂੰ, ਦੁਨੀਆ ਬਿਮਾਰ ਹੋਣ ਡਈ ਆ ਤੇ ਕਣਕ ਨਹੀਂ ਚੁੱਕਣ ਡਈ ਸਰਕਾਰ।
ਉਹ ਤੁਹਾਡੀ ਜਿਹੜੀ ਮਾਰਕੀਟ
ਸਾਡਾ ਗਾਹਕ ਆਉਂਦਾ, ਰੋਜ਼ ਗਾਂਹ ਨਿਕਲ ਜਾਂਦਾ ਬੋ ਕਰਕੇ ਵੀ ਨਹੀਂ ਚੜਦਾ ਗਾਹਕ ਰੇਹੜੀਆਂ ਤੇ।
ਇਹ ਬਾਰਿਸ਼ ਪੈਣ ਦੇ ਕਾਰਨ ਹੋਈ ਜਾਂ ਪਹਿਲਾਂ?
ਬਾਰਿਸ਼ਾਂ ਨੇ, ਬਾਰਿਸ਼ਾਂ ਨੇ। ਇਹ ਬਾਰਿਸ਼ ਪੈ ਗਈ ਤੇ ਬਾਰਿਸ਼ ਨਾਲ ਕਣਕ ਖਰਾਬ ਹੋ ਗਈ ਆ। ਉਹਦੇ ਨਾਲ ਫਿਰ ਬੋ ਬਾਹਰ ਨੂੰ ਆਉਂਦੀ ਆ, ਕੋਈ ਗਾਹਕ ਨਹੀਂ ਖਲੋਂਦਾ, ਤਾਂ ਵਿਹਲੇ ਹੋ ਕੇ ਘਰ ਨਿਕਲ ਜੀਦਾ, ਪੈਸਾ ਨਹੀਂ ਕਪਟਾਉਂਦਾ।
ਪੂਰਾ ਅਸਰ ਜਿਹੜਾ ਮਾਰ ਪੈਣਾ।
ਹਾਂ, ਪੂਰਾ ਪੂਰਾ। ਅਬ ਬੋ ਹੀ ਆ ਘੱਟ, ਹੁਣ ਤਾਂ ਕੋਈ ਘਟ ਗਈ ਆ ਤੇ ਬੜੀ ਪਰੇਸ਼ਾਨੀ ਵਾਸਤੇ।
ਕੀ ਲੱਗਦਾ ਵੀ ਇਹ ਵੱਡੀਆਂ ਬਿਮਾਰੀਆਂ ਨੇ?
ਹੋਣਗੀਆਂ, ਪੈ ਸਕਦੀਆਂ ਬਿਮਾਰੀਆਂ ਵੱਡੀਆਂ ਵੀ।
ਕਿਵੇਂ ਫਿਰ ਲੋਕ ਇੱਥੋਂ ਲੰਘਦੇ ਜਿਹੜੇ ਲਾਗੋਂ ਲੰਘਦੇ?
ਲੋਕੀ ਨਿਕਲ ਜਾਂਦੇ ਆ, ਹੁਣ ਮੋਟਰਸਾਈਕਲ ਵਾਲੇ ਨਿਕਲ ਗਏ ਆ। ਹੁਣ ਅਸੀਂ ਵੀ 24 ਘੰਟੇ ਰਹਿਣਾ, ਖਲੋਣਾ ਵੀ ਹੈ, ਬਹਿਣਾ ਵੀ ਹੈ, ਚਾਹ ਵੀ ਪੀਣੀ, ਪਾਣੀ ਪੀਣਾ, ਸਾਡੇ ਵਾਸਤੇ ਪਰੇਸ਼ਾਨੀ ਹੈ।
ਕੀ ਲੱਗਦਾ ਸਰਕਾਰ ਨੂੰ ਜਲਦੀ ਜਲਦੀ ਇਹ
ਚੁਕਾਉਣੀ ਚਾਹੀਦੀ ਹੈ। ਤੁਸੀਂ ਜ਼ੋਰ ਲਾਓ ਵੀ ਚੁਕਾਓ ਜੀ, ਅਸੀਂ ਕਹਿੰਦੇ ਹਾਂ। ਵੀਡੀਓ ਨੂੰ ਕਹਿੰਦਾ ਚੁਕਾਓ, ਇਹਨਾਂ ਨੂੰ ਕਹੋ।
ਕੀ ਲੱਗਦਾ ਵੀ ਇਹ ਜ਼ਿਆਦਾ ਪ੍ਰਬੰਧ ਹੋਣ ਕਰਕੇ ਜ਼ਿਆਦਾ ਇਹੋ ਜਿਹਾ ਕੰਮ ਹੋਇਆ?
ਮੀਂਹ ਨਾਲ ਖਰਾਬ ਹੋ ਗਿਆ, ਮੀਂਹ ਨਾਲ ਗਲ ਗਈ ਆ ਕਣਕ, ਅੰਦਰ ਬੋ ਮਾਰਨ ਡਈ ਆ, ਲੰਘਿਆ ਨਹੀਂ ਜਾਂਦਾ, ਬੜਾ ਮੁਸ਼ਕਲ ਆ ਜੀ ਲੋਕਾਂ ਨੂੰ, ਪਰੇਸ਼ਾਨੀ ਬੜੀ ਆ। ਸਾਡੇ ਕੋਲ ਗਾਹਕ ਨਹੀਂ ਖਲੋਂਦਾ, ਵੇਖ ਕੇ ਮੂੰਹ ਢੱਕਿਆ ਹੁੰਦਾ, ਡੋਲ ਗਾਂਹ ਲੰਘ ਜਾਂਦੇ ਨੇ।
ਕਿੰਨੇ ਦਿਨ ਹੋ ਗਏ ਜਿਹੜੀ ਆਉਂਦੀ ਹੈ?
ਇਹਨੂੰ ਹੋਏਗਾ ਨਾ ਜਦੋਂ ਦਾ ਮੀਂਹ ਪਿਆ ਉਦੋਂ ਦਾ। ਆਹ ਮੁੰਡਾ ਰੇਹੜੀ ਵਾਲਾ, ਉਹ ਰੋਹ ਵਾਲਾ, ਰੋਹ ਵਾਲੇ ਬੈਠਾ ਵੇਹਲਾ ਵਿਚਾਰਾ, ਉਹਦੇ ਕੋਈ ਪਰੇਸ਼ਾਨੀ ਨਹੀਂ।
ਕਿੰਨੀ ਕੁ ਲੱਗ ਲੱਗ ਜਿਹੜੀ ਮੰਡੀ ਲੱਗ ਲੱਗ ਕਿੰਨੇ ਮਤਲਬ?
ਹਾਂ, ਸਾਰੇ ਗਾਹਕੀ ਦਾ ਬੜਾ ਫਰਕ ਹੈ, ਸਾਨੂੰ ਪੂਰਾ ਫਰਕ ਆ। ਇਹ ਖਾਣ ਪੀਣ ਵਾਲੀ ਖਲੋਣਾ ਵੀ ਆ ਲੋਕਾਂ ਨੇ, ਤੇ ਜੇ ਖਾਣ ਪੀਣ ਤੇ ਬੋ ਆਉਂਦੀ ਤੇ ਗਾਹਕ ਖਲੋਂਦਾ?
ਉਹ ਮੁਸ਼ਕ ਕਰਕੇ ਨਹੀਂ।
ਮੁਸ਼ਕ ਕਰਕੇ ਗਾਹਕ ਨਹੀਂ ਖਲੋਂਦਾ।
ਕੀ ਪ੍ਰਸ਼ਾਸਨ ਤੋਂ ਮੰਗ ਰੱਖਦੇ ਵੀ ਇਹ ਜਲਦੀ ਤੋਂ ਜਲਦੀ?
ਹਾਂ, ਚੁੱਕੀ ਜਾਏ, ਚੁੱਕੀ ਜਾਏ। ਅਸੀਂ ਤਾਂ ਚੁੱਕੀ ਜਾਏ, ਛੇਤੀ ਤੋਂ ਛੇਤੀ ਚੁੱਕੀ ਜਾਏ, ਚੁਕਾਓ ਜ਼ਰੂਰੀ ਹੈ।
ਇਹ ਸਨ ਰਾਹਗੀਰ ਜਿਨ੍ਹਾਂ ਨਾਲ ਗੱਲਬਾਤ ਕੀਤੀ, ਉਹਨਾਂ ਵੱਲੋਂ ਸਰਕਾਰ ਨੂੰ ਵੀ ਗੁਹਾਰ ਲਗਾਈ ਗਈ ਹੈ ਕਿ ਵੱਧ ਤੋਂ ਵੱਧ ਜਿਹੜੀ ਜਲਦੀ ਜਲਦੀ ਇਹ ਕਣਕ ਜਿਹੜੀ ਚੁੱਕੀ ਜਾਵੇ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ, ਕਲਾਨੌਰ ਦੀ ਦਾਣਾ ਮੰਡੀ ਵਿੱਚ। ਸੋ ਸਾਡੇ ਨਾਲ ਕੁਝ ਆੜ੍ਹਤੀ ਵੀਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ। ਕੀ ਭਾਈ ਨਾਮ?
ਮੇਰਾ ਨਾਮ ਜਗਜੀਤ ਸਿੰਘ ਹੈ ਜੀ।
ਕੀ ਭਾਈ ਜਿਹੜੀਆਂ ਮੁਸ਼ਕਲਾਂ ਜਿਹੜੀਆਂ?
ਵੇਖੋ ਜੀ, ਮੇਨ ਦਿੱਕਤ ਆ ਲੇਬਰ ਦੀ ਤੇ ਟਰਾਂਸਪੋਰਟ ਦੀ। ਵੇਖੋ, ਅਸੀਂ ਗੱਡੀਆਂ ਆਪਣੇ ਪੱਧਰ ਉੱਤੇ ਗੱਡੀਆਂ ਦਾ ਪ੍ਰਬੰਧ ਕਰਕੇ ਅਸੀਂ ਇੱਥੇ ਗੱਡੀ ਲੋਡ ਕਰਕੇ ਗੁਰਦਾਸਪੁਰ ਗੋਦਾਮਾਂ ਵਿੱਚ ਭੇਜਦੇ ਹਾਂ। ਉੱਥੇ ਜਿਹੜਾ ਮੌਜੂਦਾ ਠੇਕੇਦਾਰ ਹੈ, ਉਹਨੇ ਮਹਾਰਾਜ ਆਪਣੀ ਲੇਬਰ ਦਾ ਮੇਨ ਪ੍ਰਬੰਧ ਨਹੀਂ ਕੀਤਾ ਹੋਇਆ ਤੇ ਸਾਡੀ 5 ਤੋਂ 6 ਦਿਨ ਲੱਗਦੇ ਨੇ ਗੱਡੀ ਉੱਥੇ ਖਾਲੀ ਹੋਣ ਤੇ। ਤੇ ਕੁਝ ਆੜ੍ਹਤੀ ਆਪ ਉਪਰਾਲਾ ਕਰਦੇ ਹੋਏ ਲੇਬਰਾਂ ਦਾ ਪ੍ਰਬੰਧ ਕਰਕੇ ਕੋਲੋਂ ਅਨਲੋਡਿੰਗ ਦਾ 5 ਰੁਪਈਏ ਤੋੜਾ ਦੇ ਕੇ ਆਪਣੀਆਂ ਗੱਡੀਆਂ ਖਾਲੀ ਕਰਵਾ ਰਹੇ ਨੇ ਤੇ ਫਿਰ ਸਾਡੀ ਜਿਹੜੀ ਕਣਕ ਆ ਗੋਦਾਮਾਂ ਵਿੱਚ ਪਹੁੰਚ ਰਹੀ ਹੈ।
ਕੀ ਮਤਲਬ ਜਿਹੜੀ ਆ ਕਿ ਪ੍ਰਸ਼ਾਸਨ ਵੱਲੋਂ ਪੂਰੇ ਕੀਤੇ ਗਏ ਪ੍ਰਬੰਧ ਪੂਰੇ ਕੀਤੇ, ਕੋਈ ਮੁਸ਼ਕਲ ਨਹੀਂ ਆਉਂਦੀ, ਤਾਂ ਕਿਉਂ ਹੋ ਸਕਦਾ?
ਵੇਖੋ ਜੀ, ਸਾਨੂੰ ਤੇ ਬਹੁਤ ਮੁਸ਼ਕਲ ਆਈ ਆ। ਅਸੀਂ ਤੇ ਜਦੋਂ ਦਾ ਨਵਾਂ ਸੀਜ਼ਨ ਸ਼ੁਰੂ ਹੋਇਆ, ਵੇਖੋ ਝੋਨੇ ਦੀ ਤਿਆਰੀ ਕਰਨ ਲੱਗ ਪਏ ਨੇ ਜ਼ਿਮੀਂਦਾਰ, ਤੇ ਸਾਡੀ ਕਣਕ ਅਜੇ ਵੀ ਇੱਥੇ ਪਈ ਆ। ਅਜੇ ਅਸੀਂ ਲੋਕਾਂ ਦੀਆਂ ਪੇਮੈਂਟਾਂ ਦੇਣੀਆਂ, ਨਾ ਸਾਡੇ ਖਾਤੇ 'ਚ ਪੈਸੇ ਆ ਰਹੇ ਨੇ। ਸਾਡੇ ਜਿਹੜੇ ਬਿੱਲ ਨੇ, ਸਰਕਾਰ ਨੇ ਉੱਤੋਂ ਜਿਹੜੀ ਪਰਚੇਜ ਹੈ ਉਹ ਕੱਲ੍ਹ 2 ਵਜੇ ਦਾ ਅਲਟੀਮੇਟਮ ਦੇ ਕੇ ਬੰਦ ਕਰ ਦਿੱਤੀ, ਤੇ ਕਈਆਂ ਆੜ੍ਹਤੀ ਦੀ ਜੀ ਪਰਚੇਜਾਂ ਵੀ ਪੈਣ ਵਾਲੀਆਂ ਰਹਿ ਗਈਆਂ ਨੇ।
ਕੁਝ ਜਿਹੜੀ ਕਣਕ ਹੈ ਜਿਹੜੀ ਇਹ ਖਰਾਬ ਹੋ ਗਈ, ਕਿੰਨਾ ਵੱਧ ਤੋਂ ਵੱਧ ਨੁਕਸਾਨ ਜਿਹੜਾ ਹੋ ਗਿਆ?
ਵੇਖੋ, ਨੁਕਸਾਨ ਤੇ ਬੜਾ ਵੱਡੇ ਪੱਧਰ ਤੇ ਹੋਇਆ, ਮੈਂ ਉਹਨੂੰ ਕੋਈ ਗਿਣਤੀ ਮਿਣਤੀ ਨਾਲ ਤਾਂ ਦੱਸ ਨਹੀਂ ਸਕਦਾ, ਪਰ ਫਿਰ ਵੀ ਸਾਡੇ ਆੜ੍ਹਤੀ ਨੂੰ ਬੜਾ ਵੱਡਾ ਲੋਸ ਹੋਇਆ ਵਾ। ਉਹ ਜ਼ਿਮੀਂਦਾਰਾਂ ਦੀ ਕਣਕ ਨੂੰ ਸਾਡੇ ਨਾਲ ਕਲਾਨੌਰ ਲੱਗੀ ਸੀ ਅਸਲ 'ਚ ਅੱਗ। ਜਦੋਂ ਸਾਡੇ ਕਲਾਨੌਰ ਅੱਗ ਲੱਗੀ ਨਾ, ਤੇ ਆੜ੍ਹਤੀ ਨੇ ਬੜੀ ਵੱਡੀ ਜ਼ਿੰਮੇਵਾਰੀ ਸਮਝਦੇ ਹੋਏ ਜ਼ਿਮੀਂਦਾਰਾਂ ਨੂੰ ਵਿਹਲਿਆਂ ਕੀਤਾ, ਤੇ ਉਹਦਾ ਖਮਿਆਜਾ ਜਿਹੜਾ ਜ਼ਿਮੀਂਦਾਰਾਂ ਭੁਗਤਣਾ ਸੀ, ਉਹ ਇਕੱਲੇ ਆੜ੍ਹਤੀ ਭੁਗਤ ਰਹੇ ਨੇ। ਕਣਕ ਨੂੰ ਉਹਨਾਂ ਨੇ ਤੋਲਿਆ ਜਲਦੀ ਜਲਦੀ, ਅੱਗੋਂ ਪ੍ਰਬੰਧ ਨਹੀਂ ਸੀ ਲੇਬਰ ਦਾ, ਤੇ ਲੇਬਰ ਦੀ ਸਾਨੂੰ ਮੇਨ ਦਿੱਕਤ ਆਈ ਵੀ ਜਿਹੜੀ ਗੱਡੀ ਸਾਡੀ 24 ਘੰਟੇ 'ਚ ਖਾਲੀ ਹੋਣੀ ਚਾਹੀਦੀ ਆ। ਭਗਵੰਤ ਮਾਨ ਸਰਕਾਰ ਤੇ ਕਹਿੰਦੀ ਆ, ਵੇਖੋ ਜੀ, ਤੁਹਾਡੀ 24 ਘੰਟੇ 'ਚ ਪੇਮੈਂਟ ਆ ਜਾਏਗੀ। ਤੇ ਦੂਜੀ ਬੇਨਤੀ ਇਦਾਂ ਵੀ ਤੁਹਾਡੀ ਜਿਹੜੀ ਕਣਕ ਆ, ਉਹ 48 ਘੰਟੇ ਤੋਂ ਗੇਤੀ ਗੇਤੀ ਅਨਲੋਡ ਹੋਏਗੀ, ਤੇ ਸਾਡੇ ਤੇ ਜੀ 6 ਦਿਨ ਤੋਂ 7 ਦਿਨ ਬਾਅਦ ਵੀ ਸਾਡੀਆਂ ਗੱਡੀਆਂ ਖਾਲੀ ਹੋ ਕੇ ਆ ਰਹੀਆਂ ਨੇ, ਪਰ ਕਿਸੇ ਨੇ ਕੋਈ ਜ਼ਿੰਮੇਵਾਰੀ ਨਹੀਂ ਨਿਭਾਈ। ਜੇ ਠੇਕੇਦਾਰ ਤੱਕ ਪਹੁੰਚ ਕਰਦੇ ਹਾਂ, ਉੱਥੇ ਲੇਬਰ ਹੀ ਨਹੀਂ ਲੱਭਦੀ। ਜਦੋਂ ਪੁੱਛੀਏ, ਸਾਡੇ ਕੋਲ ਲੇਬਰ ਹੈ ਨਹੀਂ ਜੀ, ਸਾਡੇ ਕੋਲ ਲੇਬਰ ਹੈ ਨਹੀਂ। ਅਸੀਂ ਤੇ ਇਹੋ ਪ੍ਰਬੰਧ ਕਰਦੇ ਹਾਂ, ਸਾਡੀ ਛੇਤੀ ਤੋਂ ਛੇਤੀ ਗੱਡੀਆਂ ਖਾਲੀ ਕਰਾਈਆਂ ਜਾਣ। ਮੁੜ ਕੇ ਮੌਸਮ ਫੇਰ ਖਰਾਬ ਆ, ਜੇ ਸਾਨੂੰ ਇੱਕ ਮਾਰ ਹੋਰ ਵੱਜ ਗਈ ਤੇ ਫਿਰ ਇਹ ਜ਼ਿਮੀਂਦਾਰਾਂ ਦੇ ਪੈਸੇ ਕਿੱਥੋਂ ਦੇਵਾਂਗੇ ਜੀ?
ਇਹਨਾਂ ਦਿਨਾਂ ਦੇ ਵਿੱਚ ਆ ਕੇ ਤਾਂ ਸਾਰੇ ਜਿੰਨੇ ਵੀ ਮਜ਼ਦੂਰ ਆ, ਸਾਰੇ ਇੱਧਰ ਨੂੰ ਮੰਡੀਆਂ ਨੂੰ ਖਿੱਚ ਕਰਦੇ, ਫਿਰ ਵੀ ਤੁਸੀਂ ਕਹਿ ਰਹੇ ਵੀ ਲੇਬਰ ਦੀ ਜਿਹੜੀ ਤੰਗੀ ਆ ਗਈ।
ਵੇਖੋ ਜੀ, ਅਸੀਂ ਤਾਂ ਲੇਬਰ ਦਾ ਬੜੇ ਵੱਡੇ ਪੱਧਰ ਤੇ ਪ੍ਰਬੰਧ ਕੀਤਾ ਸੀ, ਅਸੀਂ ਤਾਂ ਆਪਣੀ ਜ਼ਿੰਮੇਵਾਰੀ ਪੂਰੀ ਨਿਭਾਈ ਆ। ਸਾਡੇ ਕੋਲ ਸਰਕਾਰ ਦਾ ਬਾਰਦਾਨਾ ਵੀ ਹੈਗਾ, ਪਰ ਅੱਗੇ ਜਿੱਥੇ ਗੋਦਾਮਾਂ 'ਚ ਕਣਕ ਲੱਥਦੀ ਆ, ਉੱਥੇ ਨਹੀਂ ਕੋਈ ਜ਼ਿੰਮੇਵਾਰੀ ਹੈਗੀ ਜੀ, ਉੱਥੇ ਕੋਈ ਲੇਬਰ। ਅੱਜ ਵੀ ਮੈਂ ਗਿਆ ਗੋਦਾਮ ਦੇ ਵਿੱਚ, ਤੇ ਜਿੱਥੇ ਚਾਰ ਤੋਂ ਛੇ ਲੇਬਰਾਂ ਹੋਣੀਆਂ ਚਾਹੀਦੀਆਂ, ਉੱਥੇ ਇੱਕ ਲੇਬਰ ਆ। ਮੈਂ ਆਪਣੇ ਗੇਟ ਪਾਸ ਦੱਸ ਸਕਦਾ ਵਾਂ, ਅੱਜ ਛੇਵੇਂ ਦਿਨ ਦੀ ਇੱਕ ਗੱਡੀ ਅੱਜ ਮੇਰੀ ਛੇਵੇਂ ਦਿਨ ਆਈ ਜੇ, ਤੇ ਇੱਕ ਗੱਡੀ ਫੇਰ ਉੱਥੇ ਲੱਗੀ ਜਿਹਨੇ ਸਵੇਰੇ ਸੱਤੀ ਦਿਨੀ ਖਾਲੀ ਹੋਣਾ, ਉਹ ਵੀ ਪੱਕਾ ਪਤਾ ਨਹੀਂ ਹੋਣਾ ਕਿ ਨਹੀਂ ਹੋਣਾ।
ਗਾਂਹ ਤੋਂ ਜਿਹੜੀ ਐਰਕਾ ਕਣਕ ਖਰਾਬ ਹੋਈ, ਗਾਂਹ ਤੋਂ ਇਹੋ ਜਿਹੀ ਕਣਕ ਨਾ ਖਰਾਬ ਹੋਏ, ਕਿਹੋ ਜਿਹੇ ਪ੍ਰਬੰਧ ਜਿਹੜੇ ਇੱਥੇ ਹੋਣੇ ਚਾਹੀਦੇ?
ਵੇਖੋ ਜੀ, ਇਹ ਕਣਕ ਬਿਲਕੁਲ ਖਰਾਬ ਨਾ ਹੋਵੇ, ਇੱਕ ਤਾਂ ਸਾਨੂੰ ਟਾਈਮ ਤੇ ਬਾਰਦਾਨਾ ਮਿਲੇ ਤੇ ਟਾਈਮ ਤੇ ਟਰਾਂਸਪੋਰਟ ਦਾ ਪ੍ਰਬੰਧ ਹੋਏ ਤੇ ਟਾਈਮ ਤੇ ਹੀ ਅਨਲੋਡਿੰਗ ਹੋਏ, ਤੇ ਬਾਕੀ ਸਾਡਾ ਜਿਹੜਾ ਮੰਡੀ ਦਾ ਪ੍ਰਬੰਧ ਹੈ, ਪਾਣੀ ਦਾ ਨਿਕਾਸ ਹੋਣਾ ਜ਼ਰੂਰੀ ਆ। ਪਾਣੀ ਦੀ ਬੜੀ ਵੱਡੀ ਪ੍ਰੋਬਲਮ ਹੈ ਸਾਡੀ ਮੰਡੀ ਵਿੱਚ।
ਕਿਹੜੇ ਮਤਲਬ ਪ੍ਰਸ਼ਾਸਨ ਨੂੰ ਤੇ ਇੱਥੇ ਮੰਡੀ 'ਚ ਕਿਹਾ ਗਿਆ ਵੀ ਕਾਫੀ ਪ੍ਰਬੰਧ ਕੀਤੇ ਗਏ, ਤੁਸੀਂ ਮਤਲਬ ਪਾਣੀ ਤੇ ਕਹਿੰਦੇ, ਹੋਰ ਇੱਥੇ ਕਿਹੜੇ ਜਿਹੜੇ ਇੱਦਾਂ ਦੇ ਪ੍ਰਬੰਧ ਜਿਹੜੇ ਨਹੀਂ ਹੋਏ?
ਵੇਖੋ ਜੀ, ਪ੍ਰਬੰਧ ਮੇਨ ਤੁਹਾਨੂੰ ਮੈਂ ਅੱਗੇ ਵੀ ਕਹਿ ਰਿਹਾ ਵੀ ਅੱਗੇ ਅਨਲੋਡਿੰਗ ਦਾ ਨਹੀਂ ਹੋਇਆ। ਬਾਕੀ ਸਾਡੇ ਪ੍ਰਬੰਧ ਵੇਖੋ, ਇੰਸਪੈਕਟਰਾਂ ਨੇ ਸਾਡਾ ਪੂਰਾ ਸਾਥ ਦਿੱਤਾ, ਸਾਨੂੰ ਟਾਈਮ ਤੇ ਬਾਰਦਾਨਾ ਦਿੱਤਾ, ਟਾਈਮ ਤੇ ਪੇਮੈਂਟਾਂ ਪਾਈਆਂ, ਹੋਰ ਸਾਨੂੰ ਕਿਸੇ ਤੇ ਕੋਈ ਤਕਲੀਫ ਨਹੀਂ ਹੈਗੀ। ਸਾਨੂੰ ਮੇਨ ਜਿਹੜੀ ਪਰੇਸ਼ਾਨੀ ਆਈ ਆ, ਅੱਗੋਂ ਅਨਲੋਡਿੰਗ ਦੀ ਆਈ।
ਮਤਲਬ ਤੁਹਾਡੇ ਇੱਥੋਂ ਜਿਹੜਾ ਸਾਰਾ ਕੁਝ ਸਰਟੀਫਿਕੇਟ, ਅਗਾੜੀ ਜਿਹੜੀ ਪ੍ਰੋਬਲਮ ਆਈ ਹੈ?
ਸਾਨੂੰ ਨਹੀਂ, ਦੇਖੋ ਜੀ, ਸਾਡੀ ਇੰਸਪੈਕਟਰਾਂ ਨੇ ਬੜੀ ਮਦਦ ਕੀਤੀ ਆ, ਸਾਡੀਆਂ ਟਾਈਮ ਨਾਲ ਪਰਚੇਜ਼ਾਂ ਪਾਈਆਂ ਨੇ, ਸਾਡੀ ਮੰਡੀ ਦੀ ਉਹਨਾਂ ਦੁਬਾਰਾ ਚੈੱਕ ਕਰਕੇ ਉਹਨਾਂ ਸਾਡੇ ਮਾਲ ਸਾਰੇ ਖਰੀਦ ਪਾਈ ਆ, ਸਾਡੀ ਪਰਚੇਜ਼ਾਂ ਪਾਈਆਂ ਨੇ, ਸਾਨੂੰ ਬਾਰਦਾਨਾ ਟਾਈਮ ਨਾਲ ਦਿੱਤਾ। ਜੋ ਉੱਥੇ ਅਨਲੋਡਿੰਗ ਦੀ ਹੀ ਮੇਨ ਸਮੱਸਿਆ ਵਾ, ਬਾਕੀ ਪ੍ਰਸ਼ਾਸਨ ਨੇ ਇਹ ਤੋਂ ਵੱਧ ਸਾਨੂੰ ਕੋਈ ਤਕਲੀਫ ਨਹੀਂ ਦਿੱਤੀ।
ਮਤਲਬ ਤੁਹਾਡੇ ਵੱਲੋਂ ਇੱਧਰ ਜਿਹੜਾ ਪੁਖਤਾ ਪ੍ਰਬੰਧ ਕੀਤੇ ਗਏ?
ਹਾਂਜੀ, ਹਾਂਜੀ, ਵੇਖੋ, ਸਾਡੀ ਮੰਡੀ ਦੇ ਵਿੱਚ ਨਾ ਪੂਰੇ ਪੁਖਤਾ ਪ੍ਰਬੰਧ ਸੀ, ਆਪਾਂ ਗਲਤ ਗੱਲ ਨਹੀਂ ਕਰਨੀ।
ਕਿਸੇ ਤਰ੍ਹਾਂ ਨੂੰ ਕਿਸ ਤਰ੍ਹਾਂ ਮਿਸਗਾਈਡ ਨਹੀਂ ਕਰਨਾ। ਸਿਰਫ ਮੇਨ ਪ੍ਰੋਬਲਮ ਸਾਨੂੰ ਅਨਲੋਡਿੰਗ ਦੀ। ਮੈਂ ਬਾਰ-ਬਾਰ ਫੇਰ ਰਿਪੀਟ ਕਰਦਾ ਕਿ ਠੇਕੇਦਾਰ ਨੇ ਅੱਗੇ ਪ੍ਰਬੰਧ ਨਹੀਂ ਕੀਤਾ। ਅਸੀਂ ਬੜੀ ਪਹੁੰਚ ਕੀਤੀ ਆ, ਸਾਡੇ ਡੀਐਫਸੀ ਸਾਹਿਬ ਨੇ ਬੜੀ ਕੋਸ਼ਿਸ਼ ਕੀਤੀ ਆ, ਸਾਡੇ ਇੰਸਪੈਕਟਰਾਂ ਨੇ ਬੜੀ ਕੋਸ਼ਿਸ਼ ਕੀਤੀ ਆ, ਪਰ ਅੱਗੇ ਜੋ ਸਾਡਾ ਪ੍ਰਬੰਧ ਨਹੀਂ ਹੋਇਆ ਅਨਲੋਡਿੰਗ ਦਾ, 6-6 ਦਿਨ ਬਾਅਦ ਗੱਡੀਆਂ ਆਉਂਦੀਆਂ ਨੇ। ਮੰਨ ਲਓ ਸਾਡੀ ਗੱਡੀ ਤੀਜੇ ਚੌਥੇ ਦਿਨ ਵੀ ਆਉਂਦੀ ਤੇ ਸਾਡੇ ਸਾਰੀ ਕਲਾਨੌਰ ਮੰਡੀ ਹੁਣ ਤੱਕ ਵਿਹਲੀ ਹੋਣੀ।
ਠੇਕੇਦਾਰ ਕੌਣ ਹੈ ਜੀ?
ਠੇਕੇਦਾਰ ਜੀ ਮੈਨੂੰ ਪੂਰੇ ਨਾਂ ਦਾ ਨਹੀਂ ਪਤਾ, ਕੋਈ ਮਹਾਜਨ ਮਹਾਜਨ ਸੁਣੀਦਾ।
ਸੋ ਇਹ ਸਨ ਆੜ੍ਹਤੀ ਵੀਰ ਜਿਨ੍ਹਾਂ ਨਾਲ ਗੱਲਬਾਤ ਕੀਤੀ, ਕਿਹੜੀਆਂ ਇਹਨਾਂ ਨੂੰ ਮੁਸ਼ਕਲਾਂ ਆ ਰਹੀ ਹੈ, ਕਿਹੜੇ ਕਿੱਦਾਂ ਦੇ ਪ੍ਰਬੰਧ ਹੋਣੇ ਚਾਹੀਦੇ। ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ।